ਹਾਂਜੀ, ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਤੇ ਅੱਜ ਆਪਾਂ ਜਿਹੜੇ ਵੀਡੀਓ ਬਣਾ ਰਹੇ ਹਾਂ, ਇਹਦਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਜਾਨਵਰ ਆ, ਜੀਵ ਜੰਤੂ ਆ ਨਾ, ਉਹਨਾਂ ਨੂੰ ਬਹੁਤ ਔਖਾ ਹੈ, ਕਿਉਂਕਿ ਰਾਤ ਦਾ ਜਿਹੜਾ ਇੱਕ ਤਾਂ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਹੈ ਤੇ ਠੰਡ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੋ ਗਈ ਹੈ ਤੇ ਰਹਿੰਦੀ ਖੂੰਹਦੀ ਆਪਾਂ ਕਹਿ ਸਕਦੇ ਹਾਂ ਹਵਾ ਗੀ ਜਿਹੜੀ ਹਵਾ ਉਹ ਵੀ ਬਹੁਤ ਤੇਜ਼ ਹੋ ਗਈ ਅੱਜ। ਤੇ ਖਾਸ ਤੌਰ 'ਤੇ ਆਹ ਹੁਣ ਦਿਨੇ 11:30, 12 ਵਜੇ ਦੇ ਵਿੱਚ ਵਿੱਚ ਹਵਾ ਜਿਹੜੀ ਆ ਦੇਖੋ ਕਿੰਨੀ ਤੇਜ਼ ਚੱਲ ਪਈ ਹੈ ਪੂਰੀ। ਆਪਾਂ ਕਹਿ ਸਕਦੇ ਹਾਂ ਇੱਕ ਜਿਵੇਂ ਖਬਰਾਂ ਦੇ ਵਿੱਚ ਕਹਿੰਦੇ ਨਾ ਸੀਤ ਲਹਿਰ, ਉਸ ਤਰ੍ਹਾਂ ਦਾ ਸੀਤ ਲਹਿਰ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਚੱਲ ਪਈ ਹੈ ਨਾ। ਚਲੋ ਠੰਡ ਦਾ ਟਾਈਮ ਹੈ, ਠੰਡ ਨੇ ਤਾਂ ਹੋਣੀ ਹੋਣਾ। ਤੇ ਹੁਣ ਆਪਾਂ ਦੱਸਦੇ ਹਾਂ ਵੀ ਕਿਹੜੇ ਜਾਨਵਰਾਂ ਦਾ ਔਖਾ ਜੋ। ਲੈ ਬਾਹਰ ਲਓ ਜੀ, ਬੱਚੇ ਲੋਕਾਂ ਨੇ ਬਾਹਰ ਖੋਲ੍ਹਤਾ ਬੱਚਿਆਂ ਨੇ। ਤੇ ਇਹੋ ਜਿਹੇ ਜਾਨਵਰਾਂ ਦਾ ਬਹੁਤ ਔਖਾ ਜਿਹੜੇ ਆਹ ਜਾਨਵਰ ਹੈ। ਦੇਖੋ, ਇੱਕ ਰਹਿੰਦੀ ਖੂੰਹਦੀ ਲਾਈਟ ਨਹੀਂ ਹੈਗੀ, ਲਾਈਟ ਹੁੰਦੀ ਫੇਰ ਵੀ ਚੱਲ ਜਾਂਦਾ। ਤੇ ਆਹ ਦੇਖੋ, ਆਹ ਜਮੀ 3 ਦਿਨ ਹੋਇਆ ਹਜੇ ਛੋਟਾ ਮੇਮਣਾ ਹੈ ਤੇ ਲਾਈਟ ਨਾ ਕਾਰਨ ਹੋਣ ਦੇ ਕਾਰਨ ਥੋੜ੍ਹਾ ਵੀਡੀਓ 'ਚ ਹਨੇਰਾ ਆ ਰਿਹਾ। ਤੇ ਆਹ ਜਿਹੜੇ ਇਹੋ ਜਿਹੇ ਜੀਅ ਜੰਤ ਆ ਨਾ, ਇਹੋ ਜਿਹੇ ਮੁਰਗੇ ਰੱਖੇ ਹੋਏ ਜਾਂ ਮੁਰਗੀਆਂ ਜਾਂ ਕਿਸੇ ਨੇ ਹੋਰ ਪਸ਼ੂ ਵੱਡੇ ਰੱਖੇ ਹੋਏ ਆ, ਉਹਨਾਂ ਨੂੰ ਬਹੁਤ ਔਖਾ, ਕਿਉਂਕਿ ਅੰਦਰ ਬਾਹਰ ਕਰਨਾ ਜ਼ਰੂਰੀ ਹੈ। ਇੱਕ ਥਾਂ 'ਤੇ ਜਦੋਂ ਪਸ਼ੂ ਖੜ੍ਹਿਆ ਰਹੇ ਤਾਂ ਉਹਦੇ ਥੱਲੇ ਗਿੱਲਾ ਹੋ ਜਾਂਦਾ, ਥਾਂ ਬਦਲਣੀ ਬਹੁਤ ਜ਼ਰੂਰੀ ਹੈ, ਜਿਹਦੇ ਕਰਕੇ ਪਸ਼ੂ ਨੂੰ ਠੰਡ ਲੱਗਣ ਦੇ ਜ਼ਿਆਦਾ ਚਾਂਸ ਹੁੰਦੇ ਆ। ਜ਼ਿਆਦਾਤਰ ਆਹ ਜਿਹੜੇ ਮੁਰਗੇ ਮੁਰਗੀਆਂ ਰੱਖੇ ਹੋਏ ਨੇ ਨਾ ਜਿਹਨੇ, ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਇੱਕ ਤਾਂ ਠੰਡੀ ਹਵਾ ਚੱਲਦੀ ਹੈ ਤੇ ਧੁੱਪ ਨਹੀਂ ਹੁੰਦੀ ਤੇ ਇਹਨਾਂ ਨੂੰ ਥੋੜ੍ਹੀ ਜਿਹੀ ਗਰਮੈਸ਼ ਚਾਹੀਦੀ ਹੁੰਦੀ ਹੈ, ਕਿਉਂਕਿ ਜਿਵੇਂ ਆਪਾਂ ਵੱਡੇ ਵੱਡੇ ਮੋਟੇ ਮੋਟੇ ਕੋਟ ਪਾ ਕੇ ਰੱਖਦੇ ਹਾਂ ਜਾਂ ਲੋਈਆਂ ਕੰਬਲ ਲੈ ਕੇ ਰੱਖਦੇ ਹਾਂ ਉੱਪਰ, ਇਹਨਾਂ ਦਾ ਵੀ ਗਰਮੈਸ਼ ਜ਼ਰੂਰੀ ਹੈ। ਚਾਹੇ ਇਹ ਜਾਨਵਰ ਨੇ, ਪਰ ਇਹਨਾਂ ਦੀ ਵੀ ਕੇਅਰ ਕਰਨੀ ਸਾਡਾ ਫਰਜ਼ ਹੈ, ਕਿਉਂਕਿ ਬਾਹਰ ਜਿਹੜੀ ਹਵਾ ਜਿਹੜੀ ਉਹ ਬਹੁਤ ਜ਼ਿਆਦਾ ਤੇਜ਼ ਤੇ ਠੰਡ ਹੈ ਜਿਹੜੀ ਉਹ ਮੀਂਹ ਦੇ ਕਾਰਨ ਜਿਹੜੀ ਜ਼ਿਆਦਾ ਹੋ ਗਈ ਆ। ਤੇ ਬਾਕੀ ਜੇ ਮਾੜਾ ਮੋਟਾ ਦਿਨ ਲੱਗ ਵੀ ਜਾਂਦਾ ਫਿਰ ਵੀ ਗੱਲ ਹੈਗੀ ਸੀ, ਤੇ ਇਹਦੇ ਕਰਕੇ ਲਾਈਟ ਨਾ ਹੋਣ ਦੇ ਕਾਰਨ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਔਖਾ ਹੋਈ ਜਾਂਦਾ ਹੈ, ਹੈ ਨਾ। ਤੇ ਇਹ ਸੀ ਦੋਸਤੋ ਆਪਣੀ ਅੱਜ ਛੋਟੀ ਜਿਹੀ ਵੀਡੀਓ। ਫੇਰ ਬਣਾਵਾਂਗੇ ਵੀਡੀਓ ਆਪਾਂ। ਵਧੀਆ ਲੱਗੀ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਤਾਂ ਇਹੀ ਸੁਨੇਹਾ ਵੀਡੀਓ ਦੇ ਵਿੱਚ ਕਿ ਆਪਣੇ ਜਿਹੜੇ ਇਹ ਜਿਹੇ ਜਾਨਵਰ ਰੱਖੇ ਜਾਂਦੇ ਆ ਵੀਰੋ, ਉਹਨਾਂ ਦੀ ਆਪਦੀ ਕੀ ਆ ਆਪਣਾ ਦੇਖਭਾਲ ਰੱਖੋ, ਸਮੇਂ ਸਿਰ ਇਹਨਾਂ ਨੂੰ ਦਾਣਾ ਪਾਣੀ ਪਾਓ ਅਤੇ ਆਪਣਾ ਜਿਹੜਾ ਅੰਦਰ ਹੀ ਇਹਨਾਂ ਨੂੰ ਕੋਈ ਜਿਹੜਾ ਕੁਛ ਦੇਣਾ ਗਾ ਖਾਣ ਨੂੰ, ਅੰਦਰ ਹੀ ਪਾਓ, ਬਾਹਰ ਨਾ ਛੱਡੋ। ਬਾਹਰ ਛੱਡੋਗੇ ਹਵਾ ਲੱਗ ਜੂ, ਹਵਾ ਲੱਗਣ ਦੇ ਨਾਲ ਕੀ ਹੈਗਾ ਬਿਮਾਰ ਹੋਣ ਦਾ ਚਾਂਸ ਆ, ਤਾਂ ਨੁਕਸਾਨ ਹੋਊਗਾ। ਤਾਂ ਇਹੀ ਹੈ ਕਿ ਤੁਸੀਂ ਆਪੋ ਆਪਦੇ ਜਾਨਵਰਾਂ ਨੂੰ ਅੰਦਰ ਹੀ ਖਾਣਾ ਪਾਣੀ ਪਾਓ। ਅਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।